ਕੇ ਪਾਣੀ ਜਿਹੜੀਆਂ ਜ਼ਹਿਰਾਂ ਪਾਤੀਆਂ। ਪਰ ਇੱਥੇ ਬਾਈ ਕੋਲੇ ਆ ਕੇ, ਕਮਲਜੀਤ ਕੋਲੇ ਆ ਕੇ ਜਿਹੜੀ ਗੱਲ ਸੁਣਨ ਨੂੰ ਮਿਲੀ ਹੈ ਨਾ, ਮੈਂ ਵੀ ਪਹਿਲੀ ਵਾਰੀ ਸੁਣੀ ਹੈ। ਤਾਂ ਮੈਂ ਆਰਗੈਨਿਕ ਖੇਤੀ ਦੀ ਗੱਲ, ਆਪਾਂ ਕੁਦਰਤੀ ਖੇਤੀ ਦੀ ਗੱਲ, ਬਿਨਾਂ ਰੇਹਾਂ ਸਪਰੇਹਾਂ ਵਾਲੀ ਖੇਤੀ ਦੀ ਗੱਲ ਕਰਦੇ ਸੁਣਦੇ, ਪਰ ਇਹ ਉਦੋਂ ਵੀ ਅੱਗੇ ਗੱਲ ਜਿਹੜੀ ਟਿਕਾਊ ਖੇਤੀ ਵਾਲੀ ਗੱਲ। ਪਰ ਮੈਂ ਇਹੀ ਸਵਾਲ ਕੀਤੇ ਵੀ ਹੈ ਪਹਿਲਾਂ ਬਾਈ ਨੂੰ ਵੀ ਯਾਰ ਦੱਸ ਮੈਨੂੰ ਇਹ ਦੱਸੋ ਵੀ ਕਿੰਨੇ ਕੁ ਬੰਦੇ ਅੱਜ ਦੇ ਯੁੱਗ 'ਚ ਇਹ ਗੱਲ ਸਮਝਣਗੇ। ਬੰਦਾ ਤਾਂ ਐਂ ਭੱਜਿਆ ਜਾਂਦਾ ਜਿਵੇਂ ਕਿਤੇ ਗਾਹਾਂ ਜਾ ਕੇ ਡਿੱਗਣਾ ਸ਼ੁਰੂ ਜੇ, ਇੰਨੀ ਤੇਜ਼ੀ ਫੜੀ ਹੋਈ ਹੈ ਇਨਸਾਨ ਦੀ, ਕਿਹਨੂੰ ਕਿਹਨੂੰ ਸਮਝਾਉਂਗੇ? ਤੇ ਹਰ ਇੱਕ ਬੰਦਾ ਕਰਜ਼ਈ ਆ। ਛੋਟੀ ਖੇਤੀ ਰਹੀ, ਪੰਜ ਪੰਜ ਸੱਤ ਸੱਤ ਕਿੱਲੇ ਆਮ ਲੋਕਾਂ ਕੋਲ ਖੇਤੀ, ਵੱਡੀ ਖੇਤੀ ਇਹੀ ਅੱਸੀ ਪਰਸੈਂਟ ਲੋਕਾਂ ਕੋਲ ਇੰਨੀ ਜ਼ਮੀਨਾਂ ਵਾਲੇ। ਤੇ ਇਹਦੇ ਲਈ ਵੀ ਬਾਈ ਨੂੰ ਅੱਗੇ ਸਵਾਲ ਕਰਾਂਗੇ ਵੀ ਇੱਥੇ ਘੱਟੋ ਘੱਟ ਕੋਈ ਵੱਡੇ ਸੈਮੀਨਾਰ ਪੂਰੇ ਪੰਜਾਬ ਦੇ ਵਿੱਚ, ਜੇ ਵਾਕਈ ਇਹ ਚਾਹੁੰਦੇ ਵੀ ਸਾਡੀਆਂ ਨਸਲਾਂ ਬਚਣ, ਇਹ ਧਰਤੀ ਬਚੇ। ਹੁਣ ਅਸੀਂ ਤਾਂ ਇਕੱਲੇ ਪਾਣੀ ਨੂੰ ਤੁਰੇ ਫਿਰਦੇ, ਪਾਣੀ ਬਚਾ ਲਓ, ਆਹ ਕੁਛ ਜੇ ਸਾਡੇ ਕੋਲ ਗਿਆ, ਜਿਵੇਂ ਬਾਈ ਨੇ ਦੱਸਿਆ ਵੀ ਇੰਨੇ ਤੱਤ ਕੱਢ ਕੇ ਧਰਤੀ ਚੋਂ ਪਿਛਲੇ ਪੰਜਾਹ ਸਾਲ ਚੋਂ ਕੱਢ ਰਹੇ ਹਾਂ, ਪਿਛਲੇ ਪੰਜਾਹ ਸੱਠ ਸਾਲ ਚੋਂ ਇੰਨੇ ਤੱਤ ਕੱਢਤੇ ਵੀ ਸਾਡੇ ਕੋਲ ਧਰਤੀ ਦੇ ਵਿੱਚ ਤੱਤ ਹੀ ਨਹੀਂ ਰਹੇ। ਤਾਂ ਚਲੋ ਇਸ ਤੋਂ ਇਲਾਵਾ ਜਿਹੜੀਆਂ ਗੱਲਾਂ ਬਾਤਾਂ ਸਾਂਝੀਆਂ ਹੋ ਗਈਆਂ, ਅਸੀਂ ਗੱਲ ਤੁਹਾਡੇ ਨਾਲ ਇਹ ਵੀ ਕਰਨ ਆਏ ਹਾਂ ਵੀ ਤੇਰਾਂ ਅਪ੍ਰੈਲ ਨੂੰ ਅਸੀਂ ਵਿਸਾਖੀ ਦੇ ਉੱਤੇ ਦਮਦਮਾ ਸਾਹਿਬ ਤਲਵੰਡੀ ਸਾਬੋ ਇਕੱਠ ਰੱਖਿਆ। ਇਕੱਠ ਦਾ ਮਕਸਦ ਇਹੀ ਹੈ ਵੀ ਜੋ ਜ਼ਹਿਰਾਂ ਸਾਡੇ ਪਾਣੀ ਦੇ ਵਿੱਚ, ਦਰਿਆਵਾਂ 'ਚ, ਧਰਤੀ ਹੇਠਾਂ, ਹੁਣ ਇਹ ਤਾਂ ਚਲੋ ਗੱਲ ਆਪਾਂ ਮਿੱਟੀ ਦੀ ਕੀਤੀ ਹੈ, ਧਰਤੀ ਦੀ ਕੀਤੀ ਹੈ, ਇਹ ਤਾਂ ਸਰਕਾਰ ਦੀਆਂ ਰਿਪੋਰਟਾਂ ਨੇ, ਪਿਛਲੇ ਦਸ ਪੰਦਰਾਂ ਦਿਨ ਦੀਆਂ ਰਿਪੋਰਟਾਂ ਪੜ੍ਹ ਲਓ ਵੀ ਪੰਜਾਬ ਦੇ ਵਿੱਚ ਧਰਤੀ ਹੇਠਲਾ ਪਾਣੀ ਕਿਤੇ ਪੀਣ ਯੋਗ ਨਹੀਂ ਰਿਹਾ। ਕਿਸੇ ਜ਼ਿਲ੍ਹੇ ਕਿਸੇ ਪਿੰਡ ਦਾ ਪਾਣੀ ਨਾ ਧਰਤੀ ਹੇਠਾਂ ਨਾ ਦਰਿਆਵਾਂ ਦੇ ਵਿੱਚ। ਅਸੀਂ ਹਿਮਾਚਲ ਤੋਂ ਇੱਥੋਂ ਸਤਲੁਜ ਦਾਖਲ ਹੁੰਦਾ ਪੰਜਾਬ 'ਚ, ਉੱਥੇ ਜਾ ਕੇ ਦੇਖਿਆ ਹਿਮਾਚਲ ਦੇ ਵਿੱਚ ਹੀ ਸੈਂਕੜੇ ਫੈਕਟਰੀਆਂ ਜਿਹੜੀਆਂ ਉੱਥੋਂ ਹੀ ਜ਼ਹਿਰ ਪੈਣਾ, ਕੈਮੀਕਲ ਪੈਣਾ ਸ਼ੁਰੂ ਹੋ ਗਿਆ। ਫਿਰ ਗਾਹਾਂ ਜਿੰਨੇ ਸ਼ਹਿਰ ਹੈ ਸਾਰਾ ਸਾਰਾ ਸੀਵਰੇਜ ਜਿੰਨਾ ਉਹ ਸਾਰਾ ਸਤਲੁਜ 'ਚ। ਲੁਧਿਆਣੇ ਦਾ ਬੁੱਢਾ ਦਰਿਆ ਬੁੱਢਾ ਨਾਲਾ ਹੀ ਬਣ ਗਿਆ, ਜਿੰਨੀਆਂ ਫੈਕਟਰੀਆਂ ਦਾ ਸਾਰਾ ਗੰਦ ਮੰਦ ਉੱਥੇ ਹੀ ਆਉਂਦਾ। ਤਾਂ ਅਸੀਂ ਪਿੱਛੇ ਜੇ ਇੱਕ ਮੈਂ ਤੇ ਬਾਈ ਅੰਕੋਜ ਨੇ ਇੱਕ ਏਜੰਡਾ ਵੀ ਰੱਖਿਆ ਸੀਗਾ। ਸਾਡੇ ਏਜੰਡੇ ਦਾ ਮਕਸਦ ਸੀਗਾ ਪੰਜਾਬ ਪੰਜਾਬੀਆਂ ਦਾ। ਪੰਜਾਬ ਪੰਜਾਬੀਆਂ ਦਾ ਕਿਵੇਂ ਵੀ ਇੱਥੇ ਜਿਹੜੇ ਮੈਨੂੰ ਇੱਕ ਯੂਪੀ ਤੋਂ ਫੋਨ ਆਇਆ ਮੁੰਡੇ ਦਾ, ਕਹਿੰਦਾ ਬਾਈ ਯਾਰ ਤੂੰ ਰੌਲਾ ਪਾਉਣਾ, ਤੁਸੀਂ ਇਕੱਠੇ ਹੋ ਕੇ ਰੌਲਾ ਪਾ ਰਹੇ ਹੋ ਵੀ ਯਾਰ ਇੱਥੇ ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਹੈ, ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਹੈ ਉਹ ਬਦਲ ਰਹੀ ਹੈ, ਤੁਸੀਂ ਬਾਹਰਲੇ ਬੰਦਾ ਵਿਰੋਧ ਕਰਦੇ ਆ। ਮੈਂ ਕਿਹਾ ਅਸੀਂ ਉਵੇਂ ਵਿਰੋਧ ਨਹੀਂ ਕਰਦੇ, ਕੋਈ ਚੀਜ਼ ਸਦਕੇ ਆਵੇ ਕੰਮ ਕਰਨ ਆਵੇ, ਕਿਸੇ ਦਾ ਕੋਈ ਵਿਰੋਧ ਨਹੀਂ, ਕੋਈ ਵੈਰ ਨਹੀਂ, ਕੋਈ ਨਫ਼ਰਤ ਨਹੀਂ। ਕਹਿੰਦਾ ਅਸੀਂ ਵੀ ਤਾਂ ਬਾਹਰ ਬੈਠੇ ਆ। ਮੈਂ ਕਿਹਾ ਉਹਨਾਂ ਦੱਸ ਵੀ ਪੰਜਾਬ ਦੇ ਪੰਜਾਬੀਆਂ ਦੀ ਜੇ ਆਪਾਂ ਗਿਣਤੀ ਦੀ ਗੱਲ ਕਰੀਏ, ਪੂਰੀ ਦੁਨੀਆ ਦੇ ਵਿੱਚ ਜਿਹੜੇ ਪੰਜਾਬੀ ਆ, ਆਪਾਂ ਇੱਧਰਲੇ ਪੰਜਾਬੀਆਂ ਦੀ ਗੱਲ ਕਰਨ ਲੱਗੇ, ਲਹਿੰਦੇ ਪੰਜਾਬ ਦੇ ਪੰਜਾਬੀਆਂ ਨੂੰ ਛੱਡ ਕੇ ਚੜ੍ਹਦੇ ਪੰਜਾਬ ਦੇ ਪੰਜਾਬੀਆਂ ਦੀ ਆਪਾਂ ਗੱਲ ਕਰਨ ਲੱਗੇ ਤਾਂ ਤਿੰਨ ਤਿੰਨ ਕਰੋੜ ਹੋਣੀ ਤਾਂ ਮੰਨ ਵੀ ਲੈਣਾ ਵੀ ਮੈਂ ਤਿੰਨ ਸਾਢੇ ਤਿੰਨ ਕਰੋੜ ਆਬਾਦੀ ਪੂਰੀ ਦੁਨੀਆ 'ਚ ਫੈਲਿਆ ਹੋਇਆ ਪੰਜਾਬ। ਮੈਂ ਕਿਹਾ ਦੋ ਸੂਬਿਆਂ ਦੀ ਆਬਾਦੀ ਯੂਪੀ ਤੇ ਬਿਹਾਰ ਦੀ ਚਾਲੀ ਬਿਆਲੀ ਕਰੋੜ ਦੇ ਨੇੜੇ ਆ। ਜੇ ਦੋ ਢਾਈ ਕਰੋੜ ਬੰਦਾ ਇੱਥੇ ਆ ਕੇ ਵਸਦਾ, ਸਾਡੇ ਪੈਰ ਰੱਖਣ ਨੂੰ ਥਾਂ ਕਹਿਣਾ। ਨੌਕਰੀਆਂ ਸਾਡੀਆਂ ਇੱਥੇ ਕੋਈ ਉਹਦੇ ਬਾਰੇ ਕੋਈ ਇੱਥੇ ਕੋਈ ਕਾਨੂੰਨ ਨਹੀਂ, ਕੋਈ ਕਾਇਦਾ ਨਹੀਂ, ਕੋਈ ਸਰਕਾਰ ਦੀ ਨੀਤੀ ਨਹੀਂ। ਸਰਕਾਰ ਕਹਿੰਦੀ ਸੱਠ ਹਜ਼ਾਰ ਨੌਕਰੀ ਦੇਤੀ, ਕਿੰਨੇ ਬੰਦੇ ਜਿਹੜੇ ਬਾਹਰਲਿਆਂ ਨੂੰ ਨੌਕਰੀ ਦਿੱਤੀ ਜਾ ਰਹੀ। ਹੁਣ ਸਹਾਇਕ ਲਾਈਨਮੈਨ ਦੀ ਭਰਤੀ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਸੌ ਇਕਿਆਸੀ ਬੰਦੇ ਇਕੱਲੇ ਹਰਿਆਣੇ ਤੋਂ ਭਰਤੀ ਹੋਏ। ਹੁਣ ਇਹ ਸਾਡਾ ਆਉਣ ਵਾਲੇ ਸਮੇਂ 'ਚ ਆਪਾਂ ਦੇਖਾਂਗੇ ਵੀ ਤੁਹਾਡੇ ਇੱਥੇ ਜਿਹੜੇ ਹਾਲਾਤ ਆ, ਕੋਈ ਤੁਹਾਡੇ ਪਟਵਾਰੀ ਵੀ, ਤੁਹਾਡੇ ਕਲਰਕ, ਤੁਹਾਡੇ ਹੋਰ ਜਿੰਨੇ ਛੋਟੇ ਦਰਜੇ ਦੇ ਕਰਮਚਾਰੀ ਹੈ, ਅਧਿਕਾਰੀ, ਉਹ ਸਾਰੇ ਬਾਹਰਲੇ ਆ ਕੇ ਲੱਗ ਗਏ। ਸੋ ਇਹਦੇ ਲਈ ਚਾਹੁੰਦੇ ਵੀ ਜੇ ਹਿਮਾਚਲ 'ਚ ਕਾਨੂੰਨ ਬਣ ਸਕਦਾ, ਰਾਜਸਥਾਨ 'ਚ ਕਾਨੂੰਨ ਬਣ ਸਕਦਾ, ਪਿਛਲੇ ਪੰਦਰਾਂ ਵੀਹ ਦਿਨ ਪਹਿਲਾਂ ਉੱਤਰਾਖੰਡ ਦੇ ਵਿੱਚ ਪੁਸ਼ਕਰ ਧਾਮੀ ਮੁੱਖ ਮੰਤਰੀ ਨੇ ਕੈਬਨਿਟ ਦੇ ਵਿੱਚ ਇਹ ਪਾਸ ਕਰਤਾ ਵੀ ਸਾਡੇ ਇੱਥੇ ਬਾਹਰਲਾ ਬੰਦਾ ਕੋਈ ਜ਼ਮੀਨ ਨਹੀਂ ਲੈ ਸਕਦਾ, ਤੇ ਪੰਜਾਬ 'ਚ ਕਿਉਂ ਨਹੀਂ? ਇਹ ਆਪਾਂ ਹੁਣੀ ਗੱਲ ਕਰਦੇ ਸੀਗੇ, ਬਾਈ ਹੇਅਰ ਨੇ ਦੱਸਿਆ ਕਿ ਅਸੀਂ ਸਾਰਾ ਜਿਹੜਾ ਸਾਡੇ ਕੁਦਰਤੀ ਤੱਤ ਸੀਗੇ, ਸਾਡੇ ਖਣਿਜ ਪਦਾਰਥ ਸੀਗੇ, ਸਾਰੇ ਹੀ ਧਰਤੀ ਚੋਂ ਕੱਢ ਕੱਢ ਕੇ ਦੂਜੇ ਸੂਬਿਆਂ ਨੂੰ ਭਰ ਭਰ ਟਰੱਕ ਤੇ।